ਇਹ ਬਿਲਕੁਲ ਫਰਜ਼ੀ ਇਨਕਲਾਬੀ ਨੇ ਔਰ ਜਿਹੜਾ ਢਾਈ ਸਾਲ ਇਹਨਾਂ ਨੇ ਪੰਜਾਬ ਨੂੰ ਰੱਜ ਕੇ ਲੁੱਟਿਆ ਵਾ। ਅੱਜ ਪੰਜਾਬ ਦੇ ਵਿੱਚ ਨਸ਼ਿਆਂ ਦਾ ਬੋਲਬਾਲਾ ਵਾ, ਗੈਰ ਕਾਨੂੰਨੀ ਜਿਹੜੀ ਰੇਤਾ ਬਜਰੀ ਦੀ ਇਲੀਗਲ ਮਾਈਨਿੰਗ ਹੋ ਰਹੀ ਉਹਦਾ ਬੋਲਬਾਲਾ ਵਾ, ਗੈਂਗਸਟਰਵਾਦ ਦਾ ਬੋਲਬਾਲਾ ਹੈ। ਅੱਜ ਪੰਜਾਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਇਨਸਾਫੀ ਨੂੰ ਲੈ ਕੇ ਦਰ-ਦਰ ਲੋਕੀ ਠੋਕਰਾਂ ਖਾ ਰਹੇ ਨੇ। ਬੜੇ ਦੁੱਖ ਦੀ ਗੱਲ ਆ ਕਿ ਕੇਜਰੀਵਾਲ ਇੱਕ ਬਾਹਰਲਾ ਵਿਅਕਤੀ ਆ ਜਿਹਨੂੰ ਪੰਜਾਬ ਦੇ ਨਾ ਸੱਭਿਆਚਾਰ ਬਾਰੇ ਪਤਾ, ਨਾ ਸਾਡੇ ਕਿਸੇ ਪਿਛੋਕੜ ਬਾਰੇ ਪਤਾ ਵਾ। ਡੇਰਾ ਬਾਬਾ ਨਾਨਕ ਦੇ ਸਤਿਕਾਰਯੋਗ ਵੋਟਰਸ ਨੂੰ ਅਪੀਲ ਕਰਨ ਆਇਆ ਵਾਂ ਕਿ ਇਹ ਬਿਲਕੁਲ ਫਰਜ਼ੀ ਇਨਕਲਾਬੀ ਨੇ ਔਰ ਜਿਹੜਾ ਢਾਈ ਸਾਲ ਇਹਨਾਂ ਨੇ ਪੰਜਾਬ ਨੂੰ ਰੱਜ ਕੇ ਲੁੱਟਿਆ ਵਾ, ਢਾਈਆਂ ਸਾਲਾਂ ਵਿੱਚ ਕਿਸੇ ਪਿੰਡ ਵਿੱਚ ਕੋਈ ਇੱਕ ਨਵੇਂ ਪੈਸੇ ਦੀ ਇੱਟ ਨਹੀਂ ਲਾਈ, ਕੋਈ ਵਿਕਾਸ ਦਾ ਕੰਮ ਨਹੀਂ ਕੀਤਾ। ਉਲਟਾ ਪਿਛਲੇ ਢਾਈ ਸਾਲਾਂ ਵਿੱਚ ਇੱਕ ਲੱਖ ਕਰੋੜ ਰੁਪਏ ਦੇ ਕਰਜ਼ੇ ਵਿੱਚ ਇਜ਼ਾਫਾ ਕੀਤਾ ਵਾ। ਸਾਡਾ ਪੰਜਾਬ ਅੱਗੇ ਹੀ ਬੜੇ ਮੁਸ਼ਕਲ ਹਾਲਾਤਾਂ 'ਚ ਗੁਜ਼ਰ ਰਿਹਾ ਵਾ। ਅੱਜ ਪੰਜਾਬ ਦੇ ਵਿੱਚ ਨਸ਼ਿਆਂ ਦਾ ਬੋਲਬਾਲਾ ਵਾ, ਗੈਰ ਕਾਨੂੰਨੀ ਜਿਹੜੀ ਰੇਤਾ ਬਜਰੀ ਦੀ ਇਲੀਗਲ ਮਾਈਨਿੰਗ ਹੋ ਰਹੀ ਉਹਦਾ ਬੋਲਬਾਲਾ ਵਾ, ਗੈਂਗਸਟਰਵਾਦ ਦਾ ਬੋਲਬਾਲਾ ਹੈ। ਅੱਜ ਪੰਜਾਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਇਨਸਾਫੀ ਨੂੰ ਲੈ ਕੇ ਦਰ-ਦਰ ਲੋਕੀ ਠੋਕਰਾਂ ਖਾ ਰਹੇ ਨੇ। ਕੋਈ ਇੱਕ ਵਾਅਦਾ ਜਿਹੜਾ ਇਹਨਾਂ ਨੇ ਕੀਤਾ ਪੰਜਾਬ ਦੇ ਲੋਕਾਂ ਨਾਲ, ਉਹ ਪਿਛਲੇ ਢਾਈ ਸਾਲ ਤੋਂ ਨਹੀਂ ਪੂਰਾ ਕਰ ਸਕੇ, ਸਿਵਾਏ ਇਸ ਖਜ਼ਾਨੇ ਦਾ ਉਜਾੜਾ। ਹੈਲੀਕਾਪਟਰਾਂ ਤੇ ਜਹਾਜ਼ਾਂ ਤੇ ਕੇਜਰੀਵਾਲ ਨੂੰ ਘੁਮਾਇਆ ਗਿਆ ਸਾਰੇ ਦੇਸ਼ ਵਿੱਚ ਪੰਜਾਬ ਦੇ ਸਿਰ ਤੇ, ਔਰ ਹਜ਼ਾਰ ਹਜ਼ਾਰ ਗਨਮੈਨ ਜਿਹੜੇ ਕਹਿੰਦੇ ਅਸੀਂ ਸਾਦੇ ਜਿਹੇ ਬੰਦੇ ਆ, ਅਸੀਂ ਵੀਆਈਪੀ ਕਲਚਰ ਖਤਮ ਕਰਾਂਗੇ। ਜਿੰਨਾ ਰੱਜ ਕੇ ਇਹਨਾਂ ਨੇ ਵੀਆਈਪੀ ਕਲਚਰ ਵਧਾਇਆ ਪੰਜਾਬ ਦੇ ਵਿੱਚ ਇਸ ਪਾਰਟੀ ਨੇ, ਭਗਵੰਤ ਮਾਨ ਨੇ, ਮੈਂ ਸਮਝਦਾ ਸਮੇਂ ਦੀ ਨਜ਼ਾਕਤ, ਸਮੇਂ ਦੀ ਮੰਗ ਇਹ ਆ ਕਿ ਇਹਨਾਂ ਨੂੰ ਚਾਰੇ ਜਿਮਨੀ ਚੋਣਾਂ ਵਿੱਚ ਪੰਜਾਬ ਚੋਂ ਹਰਾਇਆ ਜਾ ਹਰਾਇਆ ਜਾਵੇ, ਤਾਂ ਕਿ ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ 'ਚ ਜਿਹੜੀ ਆ ਉਹ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਕੇ ਦੋ ਹਜ਼ਾਰ ਸਤਾਈ ਵਿੱਚ ਮੁੜ ਪਾਰਟੀ ਦੀ ਸਰਕਾਰ ਬਣਾਈ ਜਾਵੇ। ਜਿਹੜਾ ਬਦਲਾਅ ਬਦਲਾਵ ਦਾ ਨਾਰਾ ਹੈ ਨਾ, ਉਹ ਬਾਕੀ ਤਾਂ ਕਿਤੇ ਨਹੀਂ ਬਦਲਾਅ ਲਿਆ ਸਕੇ, ਲੇਕਿਨ ਮਾੜੇ ਪਾਸੇ ਬਦਲਾਅ ਫਸਲ ਦੀ ਲੁੱਟ ਵਿੱਚ ਜ਼ਰੂਰ ਲੈ ਕੇ ਆਏ। ਅਸੀਂ ਪਝੱਤਰ ਸਾਲਾਂ 'ਚ ਇਹ ਨਹੀਂ ਦੇਖਿਆ ਕਿ ਸਾਡੇ ਪੰਜਾਬ ਦੇ ਕਿਸਾਨ ਦੀ ਤੇ ਖੇਤ ਮਜ਼ਦੂਰ 'ਚ ਕਿੰਨੀ ਲੁੱਟ ਹੋਈ ਆ। ਇਸ ਵਾਰ ਸਾਡਾ ਮਾਝੇ 'ਚ ਖਾਸ ਤੌਰ ਤੇ ਝੋਨਾ ਜਿਹੜਾ ਵਾ ਉਹ ਤਿੰਨ ਸੌ ਚਾਰ ਸੌ ਰੁਪਏ ਪ੍ਰਤੀ ਕੁਇੰਟਲ ਘੱਟ ਐਮਐਸਪੀ ਤੋਂ ਵਿਕਿਆ ਵਾ। ਜੇ ਮੈਂ ਗੱਲ ਕਰਾਂ ਇਹਨੂੰ, ਜੇ ਦਸ ਪਰਸੈਂਟ ਵੀ ਐਮਐਸਪੀ ਤੋਂ ਘੱਟ ਵਿਕੇ ਪੰਜਾਬ ਦੇ ਕਿਸਾਨ ਦਾ ਝੋਨਾ ਤੇ ਪੰਜ ਹਜ਼ਾਰ ਕਰੋੜ ਰੁਪਏ ਦੇ ਪੰਜਾਬ ਦੇ ਕਿਸਾਨ ਦੀ ਲੁੱਟ ਹੋਈ ਹੈ। ਮੇਰੇ ਹਿਸਾਬ ਨਾਲ ਇਹੀ ਕਾਫੀ ਵੱਡੀ ਇੱਕ ਕਾਰਨ ਆ ਇਹਨਾਂ ਨੂੰ ਸਜ਼ਾ ਦੇਣੀ, ਇਹਨਾਂ ਨੂੰ ਇਲੈਕਸ਼ਨ ਵਿੱਚ ਸਬਕ ਸਿਖਾਉਣ ਦਾ। ਜੇ ਆਪਾਂ ਇਹਨਾਂ ਨੂੰ ਇਸ ਜਿਮਨੀ ਚੋਣ ਵਿੱਚ ਹਰਾਵਾਂਗੇ ਤੇ ਅਗਲਾ ਝੋਨਾ ਤੇ ਅਗਲੀ ਫਸਲਾਂ ਦੀ ਪ੍ਰੋਕਿਉਰਮੈਂਟ ਠੀਕ ਹੋਵੇਗੀ, ਵਰਨਾ ਜੋ ਕੁਝ ਇਸ ਵਾਰ ਪੰਜਾਬ 'ਚ ਹਤਾਸ਼ ਕੀਤਾ ਕਿਸਾਨ ਤੇ ਮਜ਼ਦੂਰ ਤੇ ਜੋ ਪੰਜਾਬ ਦਾ ਵਾਤਾਵਰਨ ਖਰਾਬ ਹੋਇਆ ਵਾ, ਮੈਂ ਸਮਝਦਾ ਕਿ ਇਸ ਇਲੈਕਸ਼ਨ ਵਿੱਚ ਆਪਾਂ ਨੂੰ ਜਿਹੜਾ ਹੈ ਇਹਦਾ ਹਿਸਾਬ ਜ਼ਰੂਰ ਮੰਗਣਾ ਚਾਹੀਦਾ। ਔਰ ਮੇਰੀ ਤਾਂ ਅਪੀਲ ਇਹੀ ਹੈ ਕਿ ਸਾਡੇ ਸਤਿਕਾਰਯੋਗ ਬੀਬੀ ਜਤਿੰਦਰ ਕੌਰ ਰੰਧਾਵਾ, ਜਿਨ੍ਹਾਂ ਦਾ ਚੋਣ ਨਿਸ਼ਾਨ ਪੰਜਾ ਹੈ, ਉਹਨਾਂ ਨੂੰ ਵੋਟ ਪਾ ਕੇ ਕਾਮਯਾਬ। ਗੱਲ ਇਹ ਆ ਕਿ ਬੀਜੇਪੀ ਆਪਾਂ ਸਭ ਨੂੰ ਪਤਾ ਵਾ ਕਿ ਉਹ ਪੰਜਾਬ ਵਿਰੋਧੀ ਜਮਾਤ ਆ, ਉਹ ਕਿਸਾਨ ਵਿਰੋਧੀ ਜਮਾਤ ਆ, ਉਹ ਘੱਟ ਗਿਣਤੀਆਂ ਦੇ ਵਿਰੋਧੀ ਜਮਾਤ। ਉਹਨਾਂ ਨੇ ਜਿਹੜਾ ਦਸ ਏਕੜ ਦਾ ਇੱਕ ਵਿਧਾਨ ਸਭਾ ਦਾ ਅਹ, ਜ਼ਮੀਨ ਦੇਣ ਦਾ ਫੈਸਲਾ ਚੰਡੀਗੜ੍ਹ 'ਚ ਕੀਤਾ ਵਾ, ਉਹ ਸਰਾਸਰ ਪੰਜਾਬ ਵਿਰੋਧੀ ਆ। ਇੱਥੇ ਭਗਵੰਤ ਮਾਨ ਦਾ ਵੀ ਮੈਂ ਸਮਝਦਾ ਕਿ ਬਿਲਕੁਲ ਇੱਕ ਨੈਗੇਟਿਵ ਰੋਲ ਸੀਗਾ। ਜਦੋਂ ਇਹਨਾਂ ਨੇ ਅੱਜ ਤੋਂ ਡੇਢ ਸਾਲ ਪਹਿਲਾਂ ਇਹ ਕਿਹਾ ਕਿ ਜ਼ਮੀਨ ਦਿਆਂਗੇ ਵਿਧਾਨ ਸਭਾ ਹਰਿਆਣਾ ਨੂੰ, ਭਗਵੰਤ ਮਾਨ ਨੇ ਬਜਾਏ ਕਿ ਇਸ ਨੂੰ ਰੋਕਣ ਦੇ, ਇਹਦਾ ਵਿਰੋਧ ਕਰਨ ਦੇ, ਇਹਨੇ ਆਪ ਵੀ ਮੰਗਣੀ ਸ਼ੁਰੂ ਕਰਤੀ ਕਿ ਸਾਨੂੰ ਪੰਜਾਬ ਦੀ ਵਿਧਾਨ ਸਭਾ ਵਾਸਤੇ ਵੀ ਦਸ ਏਕੜ ਜ਼ਮੀਨ ਬਰਾਬਰ ਦੀ ਦਿੱਤੀ ਜਾਵੇ। ਇਹ ਮੈਂ ਸਮਝਦਾ ਕਿ ਬਹੁਤ ਮੂਰਖਾਂ ਦਾ ਟੋਲੇ ਵਾਲੀ ਸਰਕਾਰ ਬਣੀ ਹੋਈ ਆ, ਜਿਨ੍ਹਾਂ ਨੂੰ ਪੰਜਾਬ ਦੇ ਪੱਖ ਦੇ ਮਸਲੇ, ਚਾਹੇ ਉਹ ਸਾਡੇ ਪਾਣੀ ਨੇ, ਚਾਹੇ ਉਹ ਪੰਜਾਬੀ ਬੋਲਦੇ ਇਲਾਕੇ ਨੇ, ਚਾਹੇ ਉਹ ਚੰਡੀਗੜ੍ਹ ਰਾਜਧਾਨੀ ਸਾਡੀ ਆ, ਉਹ ਇਹਨਾਂ ਦੇ ਮ- ਮਰਜ਼ੀ ਦੇ ਨਾਲ, ਇਹਨਾਂ ਦੀ ਸਹਿਮਤੀ ਦੇ ਨਾਲ ਬੀਜੇਪੀ ਸਾਡੇ ਅਧਿਕਾਰਾਂ ਦੇ ਉੱਤੇ ਡਾਕਾ ਮਾਰ। ਸਾਰੇ ਦੂਸਰੀ ਸਟੇਟਸ ਨੇ ਸਾਡੇ ਚੌਲ ਜਿਹੜੇ ਨੇ ਉਹ ਰਿਜੈਕਟ ਕੀਤੇ ਨੇ। ਅਸਲ 'ਚ ਕਹਾਣੀ ਕੀ ਆ ਕਿ ਭਗਵੰਤ ਮਾਨ ਨੂੰ ਜਿਹੜਾ ਝੋਨੇ ਦੀ ਤਿਆਰੀ ਕਰਕੇ ਰੱਖਣੀ ਚਾਹੀਦੀ ਸੀਗੀ, ਅੱਜ ਤੋਂ ਤਿੰਨ ਚਾਰ ਮਹੀਨੇ ਪਹਿਲਾਂ ਜਿਹੜੇ ਮਗਰਲੇ ਪੁਰਾਣਾ ਚੌਲ ਲੱਗਾ ਗੋਦਾਮਾਂ 'ਚ, ਉਹ ਖਾਲੀ ਕਰਾਉਣੇ ਚਾਹੀਦੇ ਸੀ, ਸ਼ੈਲਰ ਵਾਲਿਆਂ ਨਾਲ ਐਗਰੀਮੈਂਟ ਕਰਨੇ ਚਾਹੀਦੇ ਸੀ, ਆੜ੍ਹਤੀਆਂ ਨਾਲ ਬੈਠ ਕੇ ਗੱਲ ਕਰਨੀ ਚਾਹੀਦੀ ਸੀ। ਉਹ ਕੁਝ ਵੀ ਨਹੀਂ ਕਰ ਸਕੇ। ਐਨ ਮੌਕੇ ਤੇ ਆਣ ਕੇ ਅੱਜ ਸਾਡਾ ਪੰਜਾਬ ਦਾ ਕਿਸਾਨ ਆ ਜਿਹੜੀ ਉਹਦੀ ਬਕਾਇਦਾ ਤੌਰ ਤੇ ਆਰਗੇਨਾਈਜ਼ ਤਰੀਕੇ ਨਾਲ ਸਰਕਾਰੀ ਸ਼ਹਿ ਦੇ ਨਾਲ ਇਹ ਸਾਰੀ ਲੁੱਟ ਹੋਈ ਆ। ਸਭ ਤੋਂ ਇੰਪੋਰਟੈਂਟ ਮਸਲਾ, ਕਿਉਂਕਿ ਕਿਸਾਨ ਇੱਕ ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਵਾ, ਇਸ ਕਰਕੇ ਇਹ ਜੋ ਕੁਝ ਹੋਇਆ ਪੰਜਾਬ ਦੇ ਵਿੱਚ ਅਹ, ਕਿਸਾਨਾਂ ਦੇ ਨਾਲ, ਇਹ ਅਹ, ਇਹ- ਇਹਦਾ ਸਮਾਂ ਹੈ ਪੰਜਾਬ ਦੇ ਵੋਟਰ ਨੂੰ ਇਹਦਾ ਹਿਸਾਬ ਲੈਣ। ਇਹ ਦੁੱਖ ਦੀ ਗੱਲ ਆ ਕਿ ਕੇਜਰੀਵਾਲ ਇੱਕ ਬਾਹਰਲਾ ਵਿਅਕਤੀ ਆ, ਜਿਹਨੂੰ ਪੰਜਾਬ ਦੇ ਨਾ ਸੱਭਿਆਚਾਰ ਬਾਰੇ ਪਤਾ, ਨਾ ਸਾਡੇ ਕਿਸੇ ਪਿਛੋਕੜ ਬਾਰੇ ਪਤਾ ਵਾ। ਉਹ ਆਣ ਕੇ ਐਵੇਂ ਬੇ ਬਿਨਾਂ ਵਜ੍ਹਾ ਤੋਹਮਤਾਂ ਲਾ ਕੇ ਔਰ ਇਹਨਾਂ ਨੂੰ ਜੋ ਇਹ ਕੀਤਾ ਵਾ, ਮੈਂ ਸਮਝਦਾ ਕਿ ਇਹਦੇ ਸਖਤ ਸ਼ਬਦਾਂ ਵਿੱਚ ਇਸ ਇਲੈਕਸ਼ਨ ਜਵਾਬ ਦੇ।